ਕਿਸੇ ਨੇ ਸੱਚ ਇਹ ਲਿਖਿਆ, ਕਹਿੰਦੇ ਪੰਜਾਬੀ ਆ ਗਏ ਮੁੱਲਾਂਪੁਰ ਸਟੇਡੀਅਮ ਦੇ ਵਿੱਚ ਲਿਖੀ ਆ ਇਹ ਗੱਲ। ਸੱਚੀ ਗੱਲ ਹੈ, ਦਿਲਜੀਤ ਦਾ ਫੇਮਸ ਡਾਇਲੋਗ ਹੈ ਬਾਈ, ਪੰਜਾਬੀ ਆ ਗਏ, ਆ ਗਏ ਬਾਈ। ਕੱਲ੍ਹ ਮੁੱਲਾਂਪੁਰ ਦੇ ਵਿੱਚ ਸੱਚੀ ਆ ਗਏ ਪੰਜਾਬ ਵਾਲੇ, ਐਨ ਐਂਡ ਵਾਲੀ ਗੱਲ ਕਰਾਤੀ ਪੰਜਾਬ ਵਾਲੇ। ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਹੈ? ਨਵੀਂ ਵੀਡੀਓ ਦੇ ਵਿੱਚ ਫੇਰ ਤੋਂ ਸਵਾਗਤ ਹੈ ਜੀ। ਆਪਾਂ ਗੱਲ ਕਰ ਲੈਂਦੇ ਕੱਲ੍ਹ ਦੇ ਮੈਚ ਦੀ ਬਾਈ, ਐਨ ਐਂਡ ਵਾਲੀ ਗੱਲਬਾਤ ਲੱਗੇ। ਕਲਕੱਤਾ ਹਰਾਤੀ ਕਹਿੰਦੇ 16 ਰਨਾਂ ਦੇ ਨਾਲ ਕਲਕੱਤਾ ਹਰਾਤੀ ਹੈ। ਕਹਿੰਦੇ ਸਾਡੇ ਪੰਜਾਬ ਦੇ ਮੁੰਡੇ ਜਿੱਤ ਗਏ, ਕਹਿੰਦੇ ਬੋਲਿੰਗ ਐਨ ਐਂਡ ਸਾਰਾ ਕੁਝ। ਤੇ ਸਾਰੇ ਮੈਚ ਦੀ ਜਾਣਕਾਰੀ ਦੱਸ ਦਿੰਦੇ ਤੁਹਾਨੂੰ। 111 ਰਨ ਬਣਾਏ ਸੀ ਪੰਜਾਬ ਨੇ, ਬੈਟਿੰਗ ਬਿਲਕੁਲ ਬੇਕਾਰ ਰਹੀ ਸੀ। ਪ੍ਰਿਆਂਸ਼ ਆਰਿਆ ਨੇ ਦੋ ਛੱਕੇ ਮਾਰੇ ਤੇ ਨਾਲ ਪ੍ਰਭਸਿਮਰਨ ਨੇ 280 ਦੀ ਸਟ੍ਰਾਈਕ ਰੇਟ ਨਾਲ, ਹੋਰ ਕੋਈ ਨਹੀਂ ਚੱਲਣ ਦਿੱਤਾ ਬਾਈ। ਹਰਸ਼ਿਤ ਰਾਣਾ ਨੇ ਤਿੰਨ ਵਿਕਟਾਂ ਲਿੱਤੀਆਂ। ਤਿੰਨੋਂ ਕੈਚ ਕਿਹਨੇ ਫੜੇ ਸੀ ਉਹਨਾਂ ਦੀ ਬੋਲਾਂ ਤੇ? ਰਮਨਦੀਪ ਸਿੰਘ ਪੰਜਾਬ ਦੇ ਮੁੰਡੇ ਨੇ ਫੜੇ ਸੀ। ਚਲੋ ਕੋਈ ਗੱਲ ਨਹੀਂ ਯਾਰ, ਪੰਜਾਬ ਦਾ ਮੁੰਡਾ, ਆਪਾਂ ਨੇ ਮਾੜਾ ਨਹੀਂ ਕਹਿਣਾ ਉਹਨੂੰ ਵੀ। ਬਾਕੀ ਸਹੀ ਗੱਲ ਹੈ, 111 ਰਨ ਤੇ ਆਲ ਆਊਟ ਹੋ ਗਈ ਸੀ ਪੰਜਾਬ। ਪੂਰੇ 20 ਓਵਰ ਵੀ ਨਹੀਂ ਖੇਡ ਸਕੀ ਸੀ, 16ਵੇਂ ਓਵਰ ਦੀ ਤਿੰਨ ਬਾਲਾਂ ਦੇ ਵਿੱਚ ਆਲ ਆਊਟ ਹੋ ਗਏ ਸੀ। ਤੇ ਨਾਲੇ ਆਪਾਂ ਦੂਜੇ ਪਾਸੇ ਗੱਲ ਕਰ ਲਈਏ ਹੁਣ KKR ਦੀ ਬੈਟਿੰਗ ਦੀ। KKR ਦੇ ਵਿੱਚ ਪਹਿਲਾਂ ਜਿਹੜਾ ਡੀਕੌਕ ਤੇ ਆਉਂਦੇ ਨੇ, ਦੋ ਓਪਨਰ ਆਉਂਦੇ ਨੇ ਤੇ ਪਹਿਲੀ ਬਾਲ ਤੇ ਹੀ ਆਊਟ ਰਹਿਣ ਨੂੰ ਤੇ ਅਜਿੰਕੇ ਰਹਾਣੇ ਵਧੀਆ ਪਾਰਟਨਰਸ਼ਿਪ ਕਰਦੇ, 70 ਤੇ ਬਾਈ ਜੀ 2 ਆਊਟ ਸੀਗੇ 6 ਓਵਰਾਂ ਦੇ ਵਿੱਚ। ਤੇ ਉਦੋਂ ਬਾਅਦ ਆਂਦਾ ਸਾਡਾ ਚਾਚਾ ਚਹਿਲ, ਪਹਿਲੀ ਅਜਿੰਕੇ ਰਹਾਣੇ ਆਊਟ ਕਰਦਾ, ਰਘੂਵੰਸ਼ੀ ਆਊਟ ਕਰਦਾ ਤੇ ਨਾਲ ਹੀ ਨਾਲ ਕਹਿੰਦੇ ਮੈਕਸਵੈਲ ਵੀ ਐਨ ਵਿੱਚ ਘੀ ਦੇ ਵਿੱਚ ਹੱਥ ਫੇਰੇ ਦਿੰਦਾ, ਕਹਿੰਦੇ ਐਨ ਐਂਡ ਵਾਲੀ ਗੱਲ ਕਰੀ ਜਾਂਦਾ। ਮੈਕਸਵੈਲ ਵੀ ਹਰੇਕ ਮੈਚ 'ਚ ਚੱਲਦਾ ਨਹੀਂ ਹੈਗਾ, ਪਰ ਬੋਲਿੰਗ ਦੇ ਵਿੱਚ ਵਿਕਟ ਜ਼ਰੂਰ ਲੈਂਦਾ ਹੈ ਮਿੱਤਰੋ। ਐਨ ਐਂਡ ਵਾਲੀ ਬਾਤ ਵਿੱਚ ਅਰਸ਼ਦੀਪ ਨੇ ਇੱਕ ਮੇਡਨ ਓਵਰ ਕਰਾਇਆ, ਮੇਡਨ ਪਲੱਸ ਵਿਕਟ। ਵਿਕਟ ਜਿਹੜੀ ਉਹ ਲਿੱਤੀ ਸੀ ਨਾ ਬਾਊਂਸਰ ਤੇ, ਤਿੰਨ ਬਾਊਂਸਰਾਂ ਲਗਾਤਾਰ ਮਾਰੀਆਂ ਸੀ ਤੇ ਚੌਥੀ ਤੇ ਐਜ ਲਵਾਤਾ ਸੀ ਮੁੰਡੇ ਨੇ। ਤੇ ਲਾਸਟ ਓਵਰ ਦੇ ਵਿੱਚ ਨਾ 16 ਰਨ ਪੈ ਗਏ ਸੀ, ਆਂਦਰੇ ਰਸਲ ਨੇ ਦੋ ਛੱਕੇ ਤੇ ਇੱਕ ਚੌਕਾ ਮਾਰਤਾ ਸੀਗਾ। ਚਲੋ ਕੋਈ ਗੱਲ ਨਹੀਂ, ਫਿਰ ਵੀ ਉਦੋਂ ਬਾਅਦ ਅਗਲਾ ਓਵਰ ਜਦੋਂ ਆਉਂਦਾ ਨਾ, ਅਰਸ਼ਦੀਪ ਆਊਟ ਕਰ ਦਿੰਦਾ ਤੇ ਅਗਲੇ ਓਵਰ ਦੇ ਮਾਰਕੋ ਯੈਂਸਨ ਆਉਂਦਾ ਬਾਈ। ਮਾਰਕੋ ਯੈਂਸਨ ਜਦੋਂ ਪਹਿਲੀ ਬਾਲ ਪਾਉਂਦਾ ਨਾ ਬਾਈ, ਪਹਿਲੀ ਸਲੋਅਰ ਬਾਊਂਸਰ ਪਾਉਂਦਾ, ਨਾਲੇ ਨਾਲ ਆਊਟ ਹੋ ਜਾਂਦਾ। ਕੌਣ ਆਊਟ ਹੁੰਦਾ? ਆਂਦਰੇ ਰਸਲ ਬਾਈ। ਜੋ ਸੈਲੀਬ੍ਰੇਸ਼ਨ ਹੁੰਦਾ, ਜੋ ਇਨਵਾਇਰਨਮੈਂਟ ਸੀ ਨਾ ਸਟੇਡੀਅਮ ਦਾ, ਮੈਂ ਖੁਦ ਮੈਚ ਦੇਖਣ ਗਿਆ ਹੋਇਆ ਸੀ ਬਾਈ, ਇੰਨਾ ਵਧੀਆ ਇਨਵਾਇਰਨਮੈਂਟ ਸੀ ਨਾ ਬਾਈ, ਪੁੱਛੋ ਨਾ ਯਾਰ ਬਾਈ, ਐਨ ਸਿਰੇ ਦੀ ਗੱਲਬਾਤ ਲੱਗ ਗਈ ਸੀ ਯਾਰ। ਪ੍ਰੀਤੀ ਜ਼ਿੰਟਾ ਯਾਰ ਆਪਣੇ ਹੱਥ ਦਿਖਾ ਰਹੀ ਸੀ, ਮੇਰੇ ਹੱਥ ਸੁੰਨ ਹੋ ਰਹੇ ਨੇ। ਉਹ ਪ੍ਰੀਤੀ ਜ਼ਿੰਟਾ ਨੂੰ, ਰਿਕੀ ਪੌਂਟਿੰਗ ਨੂੰ। ਤੇ ਸਾਰਿਆਂ ਤੋਂ ਵੱਡੀ ਗੱਲ ਯਾਰ, ਪ੍ਰੀਤੀ ਜ਼ਿੰਟਾ ਸਾਰੇ ਪਲੇਅਰਸ ਨੂੰ ਮਿਲੀ ਯਾਰ, ਉਹਨੂੰ ਸਾਰਾ ਦਿਲ ਖੁਸ਼ ਹੁੰਦਾ ਯਾਰ ਬਾਈ, ਜਦੋਂ ਮੋਟੀਵੇਸ਼ਨ ਮਿਲਦੀ ਯਾਰ, ਜਦੋਂ ਓਨਰ ਹੋਵੇ ਨਾ ਟੀਮ ਦਾ ਤਾਂ ਉਸ ਮੋਟੀਵੇਸ਼ਨ ਮਿਲਦੀ, ਜਦੋਂ ਜੱਫੀ ਪਾਵੇ, ਬਹੁਤ ਵਧੀਆ ਲੱਗਦਾ ਬਾਈ, ਹਨਾ। ਬਾਕੀ ਓਵਰਆਲ ਸਾਡੀ ਪੰਜਾਬ ਦੀ ਟੀਮ ਜਿੱਤ ਗਈ ਯਾਰ, ਐਨ ਨਜ਼ਾਰੇ ਵਾਲੀ ਗੱਲਬਾਤ ਹੋ ਗਈ, ਬਹੁਤ ਵਧੀਆ ਲੱਗਿਆ ਬਾਈ ਮੈਚ। ਅਗਲਾ ਮੈਚ ਵੀ ਹੈਗਾ ਆਪਣਾ RCB ਦੇ ਨਾਲ ਮੁੱਲਾਂਪੁਰ ਦੇ ਵਿੱਚ, ਦੇਖਦੇ ਹਾਂ ਉਹਦੇ ਵਿੱਚ ਕੀ ਬਣਦਾ। ਠੀਕ ਹੈ ਬਾਈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਤੁਹਾਡਾ ਇੱਕ ਇੱਕ ਲਾਈਕ ਮੈਨੂੰ ਬਹੁਤ ਮੋਟੀਵੇਟ ਕਰੂਗਾ ਬਾਈ ਜੀ। Thank you so much.